ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਮਜ਼ਦੂਰਾਂ ਦੇ ਨਾਲ ਮਿਲ ਕੇ ਅੱਜ ਜਿਹੜਾ ਹੈ ਮਾਰਚ ਕੱਢਿਆ ਜਾ ਰਿਹਾ ਹੈ।
ਇਹ ਜੀ ਸਾਡੇ ਗੁਆਂਢੀਆਂ ਦਾ ਮੁੰਡਾ ਹੈ ਜੀ।
ਕਾਹਤੋਂ, ਕੀ ਹੋਇਆ ਸੀਗਾ ਇਹਨੂੰ?
ਇਹ ਜੀ ਚਿੱਟੇ ਦੀ ਓਵਰਡੋਜ਼ ਨਾਲ ਇਹਨਾਂ ਦੀ ਡੈਥ ਹੋ ਗਈ।
ਬੇਬੇ, ਇੱਕ ਵਾਰੀ ਦਿੱਲੀ ਗਏ ਸੀ, ਦਿੱਲੀ ਤੋਂ ਬਾਅਦ ਹੁਣ ਫੇਰ ਝੰਡੇ ਚੱਕਣੇ ਪੈ ਗਏ।
ਹਾਂ, ਚੱਕਣੇ ਪੈ ਗਏ, ਜਦੋਂ ਕੋਈ ਮਤਲਬ ਨਹੀਂ ਹੱਲ ਕਰੇਗਾ, ਚੱਕਣੇ ਪੈ ਗਏ ਝੰਡੇ ਫਿਰ।
ਸਾਡੀਆਂ ਮੰਗਾਂ ਨੇ, ਉਹਨਾਂ ਨੂੰ ਵੀ ਅਸੀਂ ਲਾਗੂ ਕਰਵਾ ਕੇ ਲੈ ਕੇ ਜਾਵਾਂਗੇ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਲੰਮਾ ਸਮਾਂ ਮੋਰਚਾ ਲਾ ਕੇ ਚੰਡੀਗੜ੍ਹ ਦੇ ਵਿੱਚ ਬੈਠਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਮਜ਼ਦੂਰਾਂ ਦੇ ਨਾਲ ਮਿਲ ਕੇ ਅੱਜ ਜਿਹੜਾ ਹੈ ਮਾਰਚ ਕੱਢਿਆ ਜਾ ਰਿਹਾ ਹੈ। ਮਟਕਾ ਚੌਂਕ ਤੱਕ ਇਹ ਮਾਰਚ ਜਾਣਾ ਹੈ। ਹਜ਼ਾਰ ਜਿਹੜੇ ਕਿਸਾਨ ਨੇ ਉਹ ਇਸ ਮਾਰਚ ਦੇ ਵਿੱਚ ਸ਼ਾਮਿਲ ਨੇ, ਮਹਿਲਾਵਾਂ ਸ਼ਾਮਿਲ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪਕੜੀਆਂ ਹੋਈਆਂ ਨੇ ਆਪਣੇ ਬੱਚਿਆਂ ਦੀਆਂ ਜਿਨ੍ਹਾਂ ਨੇ ਖੁਦਕੁਸ਼ੀਆਂ ਕਰ ਲਈਆਂ। ਵੀ ਜੀ, ਕਿਹਦੀ ਤਸਵੀਰ ਪਕੜੀ ਹੋਈ ਹੈ?
ਇਹ ਜੀ ਸਾਡੇ ਗੁਆਂਢੀਆਂ ਦਾ ਮੁੰਡਾ ਹੈ ਜੀ।
ਕਾਹਤੋਂ, ਕੀ ਹੋਇਆ ਸੀਗਾ ਇਹਨੂੰ?
ਇਹ ਜੀ ਚਿੱਟੇ ਦੀ ਓਵਰਡੋਜ਼ ਨਾਲ ਇਹਨਾਂ ਦੀ ਡੈਥ ਹੋ ਗਈ ਤੇ ਮਾਤਾ ਇਹਨਾਂ ਦੀ ਉਸ ਦਿਨ ਤੋਂ ਬਿਮਾਰ ਨੇ, ਉਹ ਆ ਨਹੀਂ ਸਕਦੇ ਹੈਗੇ ਸੰਘਰਸ਼ ਦੇ ਵਿੱਚ। ਤੇ ਉਹਨਾਂ ਕਰਕੇ ਹੁਣ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਇਹਨਾਂ ਦੇ ਪਰਿਵਾਰਾਂ ਨੂੰ, ਤੇ ਸਾਡਾ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਜੀ।
ਬੇਬੇ, ਇੱਕ ਵਾਰੀ ਦਿੱਲੀ ਗਏ ਸੀ, ਦਿੱਲੀ ਤੋਂ ਬਾਅਦ ਹੁਣ ਫੇਰ ਝੰਡੇ ਚੱਕਣੇ ਪੈ ਗਏ।
ਹਾਂ, ਚੱਕਣੇ ਪੈ ਗਏ, ਜਦੋਂ ਕੋਈ ਮਤਲਬ ਨਹੀਂ ਹੱਲ ਕਰੇਗਾ, ਚੱਕਣੇ ਪੈ ਗਏ ਝੰਡੇ ਫਿਰ। ਕੋਈ ਕੰਮ ਨਹੀਂ ਨੇਪਰੇ ਚੜ੍ਹਿਆ, ਵਾਅਦੇ ਮੁੱਕਰ ਗਏ ਸਾਰੇ ਕਰੇ ਵੇ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ, ਕਿ ਅੱਜ ਇਹ ਮਾਰਚ ਕੱਢਿਆ ਜਾ ਰਿਹਾ, ਕਈ ਮੰਗਾਂ ਨੇ ਤੁਹਾਡੀਆਂ। ਲੱਗਦਾ ਹੈ ਕਿ ਇਹ ਪਹਿਲਾਂ ਦਿੱਲੀ ਦੇ ਵਿੱਚ ਇੱਕ ਹਾਕਮਾਂ ਨੂੰ ਥੱਲੇ ਲਾ ਕੇ ਤੁਸੀਂ ਆਏ ਸੀ, ਉਹਨਾਂ ਤੋਂ ਗੱਲ ਮਨਵਾ ਕੇ ਆਏ ਸੀ, ਇੱਥੇ ਹੁਣ ਹੋ ਜੂਗੀ?
ਬਿਲਕੁਲ ਜੀ, ਸਾਡਾ ਇੱਕੋ ਇੱਕ ਰਾਹ ਸੰਘਰਸ਼ ਦਾ ਰਾਹ। ਅਸੀਂ ਆਪਦੇ ਸੰਘਰਸ਼ ਦੇ ਰਾਹੀਂ ਮੰਗਾਂ ਭਰਦੇ ਹਾਂ, ਮੰਗਾਂ ਭਰ ਕੇ ਉਹਨਾਂ ਤੋਂ ਮਨਾਉਣੇ ਆ, ਮਨਾ ਕੇ ਉਹਨਾਂ ਤੋਂ ਲਾਗੂ ਕਰਾਉਣੇ ਆ। ਸਾਡਾ ਪਹਿਲਾ ਪੜਾਅ ਅਸੀਂ ਆਪਦਾ ਪੂਰਾ ਕਰ ਚੁੱਕੇ ਹਾਂ। ਪਹਿਲਾ ਪੜਾਅ ਸਾਡਾ ਇਹ ਸੀ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਥਾਂ ਲੈਣੀ ਹੈ। ਉਹ 31 ਤਰੀਕ ਨੂੰ ਸਾਡੇ ਸੂਬਾ ਕਮੇਟੀ ਦੇ ਦੋਨਾਂ ਜਥੇਬੰਦੀਆਂ ਦੇ ਵੱਲੋਂ ਥਾਂ ਲਈ ਗਈ ਹੈਗੀ ਆ। 1 ਤਰੀਕ ਨੂੰ ਅਸੀਂ ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਆ ਕੇ ਡੇਰੇ ਲਾਏ ਹੈਗੇ ਆ ਤੇ ਅੱਜ ਅਸੀਂ ਪ੍ਰਸ਼ਾਸਨ ਦੇ ਨਾਲ ਸਾਡੇ ਆਗੂਆਂ ਦੀ ਗੱਲਬਾਤ ਹੋਈ ਹੈ। ਅਸੀਂ ਮਟਕਾ ਚੌਂਕ ਦੇ ਵੱਲ ਮੁਜ਼ਾਹਰਾ ਕਰਨ ਜਾ ਰਹੇ ਹਾਂ। ਇਹ ਸਾਡੀ ਦੂਜੀ ਜਿੱਤ ਹੈ। ਸਾਡੀਆਂ ਮੰਗਾਂ ਨੇ, ਉਹਨਾਂ ਨੂੰ ਵੀ ਅਸੀਂ ਲਾਗੂ ਕਰਵਾ ਕੇ ਲੈ ਕੇ ਜਾਵਾਂਗੇ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਲੰਮਾ ਸਮਾਂ ਮੋਰਚਾ ਲਾ ਕੇ ਚੰਡੀਗੜ੍ਹ ਦੇ ਵਿੱਚ ਬੈਠਾਂਗੇ।
ਅੱਛਾ, ਕਿਸਾਨਾਂ ਨੇ ਅਗਵਾਈ ਕਰਨ ਲਾ ਦਿੱਤਾ ਹੋਇਆ, ਮੈਂ ਵੇਖ ਰਹੀ ਹਾਂ ਮਹਿਲਾਵਾਂ ਅਗਵਾਈ ਕਰਦੀਆਂ ਪਈਆਂ ਮਾਰਚ ਦੀ।
ਸਾਡੀ ਜਥੇਬੰਦੀ ਦੇ ਵਿੱਚ ਔਰਤਾਂ ਦੀ ਬਹੁਤ ਵੱਡੀ ਸ਼ਮੂਲੀਅਤ ਹੈ, ਬਰਾਬਰ ਦੀ ਤਾਕਤ ਔਰਤਾਂ ਦੀ, ਤੇ ਔਰਤਾਂ ਹਰ ਮੁਜ਼ਾਹਰਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ। ਅੱਜ ਵੀ ਔਰਤਾਂ ਵੱਡੀ ਗਿਣਤੀ ਦੇ ਵਿੱਚ ਬਸੰਤੀ ਚੁੰਨੀਆਂ ਲੈ ਕੇ ਆਈਆਂ ਨੇ। ਦਿੱਲੀ ਅੰਦੋਲਨ ਦੇ ਵਿੱਚ ਵੀ ਔਰਤਾਂ ਦੀ ਬਹੁਤ ਵੱਡੀ ਸ਼ਮੂਲੀਅਤ ਰਹੀ ਹੈ ਤੇ ਇਸ ਅੰਦੋਲਨ ਦੇ ਵਿੱਚ ਵੀ ਔਰਤਾਂ ਦੀ ਬਹੁਤ ਵੱਡੀ ਸ਼ਮੂਲੀਅਤ ਰਹੂਗੀ।
ਬਿਲਕੁਲ, ਤੁਸੀਂ ਵੀ ਪ੍ਰੋਟੈਸਟ ਕਰ ਰਹੇ ਹੋ, ਘਰ-ਬਾਰ ਸਭ ਕੁਝ ਛੱਡ ਕੇ ਆਏ ਹੋ। ਕਹਿੰਦੇ ਵਾਰ-ਵਾਰ ਕਿਸਾਨ ਆ ਜਾਂਦੇ ਆ, ਸੜਕਾਂ ਤੇ ਬਹਿ ਜਾਂਦੇ ਆ, ਸ਼ੌਕ ਤਾਂ ਕਹਿੰਦੇ ਕਿਸਾਨ ਵੀ ਕਹਿੰਦੇ ਸਾਨੂੰ ਹੈ ਨਹੀਂ।
ਸਾਨੂੰ ਕਿਹੜਾ ਸ਼ੌਂਕ ਹੈ ਬੇਟਾ ਬਾਹਰ-ਬਾਹਰ ਆ ਕੇ ਸੜਕਾਂ ਤੇ ਬੈਠਣ ਦਾ? ਸਾਡੀਆਂ ਸੀਐਮ ਸਾਹਿਬ ਚਾਹੇ ਨਰਿੰਦਰ ਮੋਦੀ ਹੈ, ਸਾਡੀਆਂ ਮੰਗਾਂ ਪੂਰੀਆਂ ਕਰੇ। ਜਿਹੜੀ ਖੇਤੀ ਨੀਤੀ ਹੈ ਉਹ ਸਾਡੇ ਨਹੀਂ ਸਾਨੂੰ ਪਸੰਦ। ਜਿਵੇਂ ਅਸੀਂ ਕਹਿੰਦੇ ਨੇ, ਸਾਡੇ ਕਿਸਾਨ ਕਹਿੰਦੇ ਨੇ, ਸਾਡੀਆਂ ਮੰਗਾਂ ਪੂਰੀਆਂ ਕਰੇ, ਸਾਨੂੰ ਕੀ ਲੋੜ ਹੈ ਸੜਕਾਂ ਤੇ ਬੈਠਣ ਦੀ?
ਤਾਂ ਬਿਲਕੁਲ ਉਹ ਘਰ-ਬਾਰ ਆਪਣਾ ਛੱਡ ਕੇ ਜਿਹੜਾ ਸੜਕਾਂ ਤੇ ਬੈਠੇ। ਬਾਪੂ ਜੀ, ਅੱਜ ਸੜਕਾਂ ਤੇ ਫੇਰ ਆਣਾ ਪੈ ਗਿਆ ਆਪਣੇ ਘਰ-ਬਾਰ ਛੱਡ ਕੇ।
ਅਸਲ ਦੇ ਵਿੱਚ ਗੱਲ ਇਹ ਹੈ ਆ ਭੈਣਾਂ ਜੀ, ਅਸੀਂ ਅਸਲ ਦੇ ਵਿੱਚ ਸੜਕਾਂ ਤੇ ਐ ਨਹੀਂ ਆਏ। ਅਸਲ ਰੌਲਾ ਇਸ ਗੱਲ ਦਾ ਹੈ ਵੀ ਪਹਿਲਾਂ ਦਿੱਲੀ ਦੇ ਵਿੱਚ ਕਿਸਾਨ ਲੜੇ ਹੈ, ਹੁਣ ਭਗਵੰਤ ਮਾਨ ਦੀ ਸਰਕਾਰ ਆਈ ਹੈ। ਇਹਨੇ ਲੋਕਾਂ ਨਾਲ ਬਹੁਤ ਸਾਰੇ ਬਹੁਤ ਸਾਰੇ ਵਾਅਦੇ ਕੀਤੇ ਸੀ, ਪਰ ਉਹ ਸਾਰੇ ਵਾਅਦੇ ਜਿਹੜੇ ਨੇ ਕੀਤੇ ਸੀ, ਉਹ ਕਿਸੇ ਵੀ ਵਾਅਦੇ ਨੂੰ ਪੁਗਾ ਨਹੀਂ ਸਕਿਆ। ਸਭ ਤੋਂ ਵੱਡਾ ਸਾਡਾ ਵਾਅਦਾ ਸੀ ਕਿ ਜਿਹੜੀ ਖੇਤੀ ਨੀਤੀ ਹੈ, ਉਹ ਸਾਡੀ ਜ਼ਿੰਦਗੀ ਦਾ ਜੇ ਕਹਿਣਾ ਹੋਵੇ ਸਭ ਤੋਂ ਮੂਲ ਵਾਅਦਾ ਹੈ, ਜਿਹੜੀ ਬੁਨਿਆਦ ਹੈ, ਜਿਹੜੀ ਬੁਨਿਆਦ ਨੇ ਸਾਡੇ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਮੁਕਤੀ ਲੈ ਕੇ ਆਉਣੀ ਹੈ। ਇਸ ਕਰਕੇ 2 ਸਾਲ ਹੋ ਗਏ ਇਹਨਾਂ ਨੂੰ ਕਹਿੰਦਿਆਂ ਨੂੰ ਵੀ ਅਸੀਂ ਖੇਤੀ ਨੀਤੀ ਬਣਾਵਾਂਗੇ। ਉਹ ਖੇਤੀ ਨੀਤੀ ਵਾਸਤੇ ਇਹਨਾਂ ਨੇ ਮਾਹਰ ਵੀ ਬੁਲਾ ਲਏ, ਉਹ ਖੇਤੀ ਨੀਤੀ ਬਣਾ ਵੀ ਲਈ। ਉਦੋਂ ਬਾਅਦ ਇੱਕ ਅਮਰੀਕਾ ਦੀ ਕੰਪਨੀ ਤੋਂ 5 ਕਰੋੜ 60 ਲੱਖ ਦੇ ਕੇ ਇੱਕ ਨੀਤੀ ਵੀ ਬਣਾ ਲਈ, ਪਰ ਉਹ ਨੀਤੀ ਲਾਗੂ ਨਹੀਂ ਕੀਤੀ, ਕਿਉਂਕਿ ਅਸਲ ਦੇ ਵਿੱਚ ਜਿਹੜੀ ਉਹ ਨੀਤੀ ਲਾਗੂ ਕਰਨੀ ਹੈ, ਉਹ ਨੀਤੀ ਇੱਥੋਂ ਦੇ ਸੂਦਖੋਰਾਂ, ਇੱਥੋਂ ਦੇ ਜ਼ਗੀਰਦਾਰਾਂ, ਉਹ ਕਾਰਪੋਰੇਟ ਲੋਕਾਂ ਦਾ, ਉਹ ਨੀਤੀ ਉਹਨਾਂ ਦੇ ਮੁਤਾਬਕ ਹੈ। ਅਸੀਂ ਕਹਿੰਦੇ ਹਾਂ ਵੀ ਉਹਨਾਂ ਮੁਤਾਬਕ ਨਹੀਂ, ਅਸਲ ਉਰੇ ਵਧੀਆ ਵਾਤਾਵਰਨ ਹੋਵੇ, ਇੱਥੋਂ ਦਾ ਕਿਸਾਨ, ਇੱਥੋਂ ਦਾ ਮਜ਼ਦੂਰ, ਇੱਥੋਂ ਦਾ ਦੁਕਾਨਦਾਰ ਉਹ ਖੁਸ਼ ਹੋਵੇ। ਉਹ ਤਾਂ ਹੀ ਖੁਸ਼ ਹੋਊਗਾ ਜੇ ਉਹ ਖੇਤੀ ਨੀਤੀ ਲਾਗੂ ਕਰਨਗੇ।
ਅੱਜ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਇੱਥੇ ਪਹੁੰਚੀਆਂ ਹੋਈਆਂ, ਅਗਵਾਈ ਵੀ ਮੋਰਚੇ ਦੀ ਮਹਿਲਾਵਾਂ ਕਰ ਰਹੀਆਂ।
ਮੋਰਚੇ ਦੀ ਅਗਵਾਈ ਦੇ ਵਿੱਚ ਮਹਿਲਾਵਾਂ ਨਹੀਂ, ਅਗਵਾਈ ਸਾਡੀ ਲੀਡਰਸ਼ਿਪ ਹੀ ਕਰ ਰਹੀ ਹੈ। ਮਾਰਚ ਦੇ ਵਿੱਚ ਔਰਤਾਂ ਸ਼ਾਮਲ ਨੇ, ਉਹਨਾਂ ਦੇ ਹੱਥਾਂ 'ਚ ਜਿਹੜੀਆਂ ਚੱਕੀਆਂ ਹੋਈਆਂ ਤਸਵੀਰਾਂ, ਅਸੀਂ ਸਮਝਦੇ ਹਾਂ ਕਿ ਕਾਰਪੋਰੇਟ ਘਰਾਣਿਆਂ ਪੱਖੀ, ਜ਼ਗੀਰਦਾਰਾਂ ਪੱਖੀ ਖੇਤੀ ਨੀਤੀ ਜਿਹੜੀ ਲਾਗੂ ਕੀਤੀ ਗਈ ਹਰੇ ਇਨਕਲਾਬ ਦੀ, ਇਹ ਉਹਦਾ ਸਿੱਟਾ ਖੁਦਕਸ਼ੀਆਂ। ਇਹ ਸਾਡੇ ਮਜ਼ਦੂਰਾਂ ਕਿਸਾਨਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਦੇ ਹੱਥਾਂ ਦੇ ਵਿੱਚ ਚੱਕੀਆਂ ਹੋਈਆਂ। ਇਹਦੇ ਲਈ ਸਰਕਾਰਾਂ ਕਾਤਲ ਆ, ਜ਼ਿੰਮੇਵਾਰ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੋਈ ਕਿਸਾਨ ਖੁਦਕਸ਼ੀ ਨਾ ਕਰੇ, ਮਜ਼ਦੂਰ ਕੋਈ ਖੁਦਕਸ਼ੀ ਨਾ ਕਰੇ, ਜਿਹਦੇ ਕਰਕੇ ਇਹੋ ਜਿਹੀ ਖੇਤੀ ਨੀਤੀ ਬਣਾਓ ਜਿਹਦੇ ਨਾਲ ਦੇਸ਼ ਦਾ ਵਿਕਾਸ ਹੋਵੇ, ਕਿਸਾਨ ਮਜ਼ਦੂਰ ਦਾ ਵਿਕਾਸ ਹੋਵੇ। ਹੁਣ ਵਿਕਾਸ ਦੇ ਨਾਂ ਥੱਲੇ ਜੋ ਕੁਝ ਲਾਗੂ ਕੀਤਾ ਜਾ ਰਿਹਾ, ਉਹ ਸਾਡਾ ਵਿਨਾਸ਼ ਕੀਤਾ ਜਾ ਰਿਹਾ ਹੈ। ਕਰਜ਼ੇ ਚੜ੍ਹ ਰਹੇ ਆ, ਖੁਦਕਸ਼ੀਆਂ ਹੋ ਰਹੀਆਂ। ਪੰਜਾਬ ਦੇ ਕਿਸਾਨਾਂ ਸਰ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮਾਰਚ ਹੈ ਉਹ ਮਟਕਾ ਚੌਂਕ ਤੱਕ ਜਿਹੜਾ ਉਹ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤੇ ਬਿਲਕੁਲ ਜਿਹੜਾ ਹੈ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਹਜ਼ਾਰਾਂ ਹਜ਼ਾਰ ਕਿਸਾਨਾਂ ਨੂੰ ਪਰਮਿਸ਼ਨ ਦਿੱਤੀ ਗਈ ਹੈ ਜਿਹੜੇ ਕਿ ਪਹੁੰਚੇ ਨੇ ਤੇ ਮਾਰਚ ਜਿਹੜਾ ਉਹ ਮਟਕਾ ਚੌਂਕ ਤੱਕ ਕੱਢਿਆ ਜਾ ਰਿਹਾ ਹੈ। ਇੱਕ ਮੈਮੋਰੈਂਡਮ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਸੌਂਪਿਆ ਜਾਏਗਾ ਤੇ ਕਿਸਾਨਾਂ ਦੀ ਮੰਗ ਹੈ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਵਿੱਚ ਨਵੀਂ ਜਿਹੜੀ ਖੇਤੀ ਨੀਤੀ ਜਿਹੜੀ ਉਹ ਲਾਗੂ ਕੀਤੀ ਜਾਏ, ਐਸੀ ਖੇਤੀ ਨੀਤੀ ਬਣਾਈ ਜਾਏ ਜਿਸ ਦਾ ਜਿਹੜਾ ਕਿਸਾਨਾਂ ਨੂੰ ਫਾਇਦਾ ਹੋਵੇ।